ਮੈਂ ਮੇਜਰ ਸਿੰਘ ਸਰਪੰਚ ਗ੍ਰਾਮ ਪੰਚਾਇਤ ਡੱਲਾ ਬਲਾਕ ਕਾਦੀਆਂ ਸੋ ਫਿਲਹਾਲ ਅਜੇ ਨਵੇਂ-ਨਵੇਂ ਸਰਪੰਚ ਬਣੇ ਕੋਈ ਗ੍ਰਾਂਟ ਨਹੀਂ ਸੀਗੀ ਸਾਡੇ ਕੋਲ ਅਸੀਂ ਆਪਣੀ ਜੇਬ ਚੋਂ ਕੁਝ ਆਪਣੇ ਸਾਥੀਆਂ ਦੀ ਮਦਦ ਕਰਕੇ ਇਸ ਗਰੀਬ ਪਰਿਵਾਰ ਦਾ ਜਿਹਦਾ ਨਾਂ ਸੁੱਖਾ ਉਰਫ ਡੋਡੀ ਵੀ ਇਹਨੂੰ ਕਹਿੰਦੇ ਨੇ ਪਿੰਡ ਡੱਲੇ ਦੇ ਰਹਿਣ ਵਾਲਾ ਇਹਦਾ ਘਰ ਜਦੋਂ ਆਪਾਂ ਦੇਖਿਆ ਤੇ ਬਹੁਤ ਮਾੜੇ ਹਾਲਾਤ ਸੀਗੇ ਸੋ ਫਿਰ ਅਸੀਂ ਆਪਣੇ ਸਾਥੀਆਂ ਨਾਲ ਸਲਾਹ ਕਰਕੇ ਇਸ ਦੇ ਘਰ ਦੀ ਤਿਆਰੀ ਸ਼ੁਰੂ ਕੀਤੀ ਸੋ ਤਿਆਰੀ ਹੁੰਦਿਆਂ ਹੁੰਦਿਆਂ ਥੋੜਾ ਟਾਈਮ ਲੱਗਾ ਪਰ ਅੱਜ ਗੁਰੂ ਮਹਾਰਾਜ ਦੀ ਕਿਰਪਾ ਨਾਲ ਤੁਸੀਂ ਵੇਖ ਸਕਦੇ ਜੀ ਅੱਜ ਲੈਂਟਰ ਦੀ ਫੁੱਲ ਬਟਾ ਫੁੱਲ ਤਿਆਰੀ ਆ ਔਰ 10 ਮਿੰਟ ਚ ਜਿਹੜਾ ਸਾਰਾ ਲੈਂਟਰ ਪੈਣਾ ਸਟਾਰਟ ਹੋ ਜਾਣਾ ਸੋ ਅਸੀਂ ਤੇ ਚਲੋ ਵਾਹਿਗੁਰੂ ਸੱਚੇ ਪਾਤਸ਼ਾਹ ਕਿਰਪਾ ਰੱਖੇ ਸਾਡੇ ਭਰਾਵਾਂ ਤੇ ਜਿਹੜੇ ਸਾਡੀ ਬਾਹ ਫੜਦੇ ਆ ਸੋ ਇਸੇ ਤਰ੍ਹਾਂ ਗਰੀਬਾਂ ਦੀ ਮਦਦ ਕਰਦੇ ਰਹੀਏ ਇਹ ਕੋਈ ਸਰਕਾਰੀ ਪੈਸੇ ਜਾਂ ਕਿਸ ਤਰ੍ਹਾਂ ਨਹੀਂ ਅਸੀਂ ਬਣਾ ਰਹੇ ਆਪ ਪਾਕਟ ਚੋਂ ਪੈਸੇ ਲਾ ਕੇ ਇਸ ਗਰੀਬ ਪਰਿਵਾਰ ਦਾ ਘਰ ਬਣਾ ਰਹੇ ਆ ਸੋ ਪਿੱਛੇ ਕੱਲ 2-4 ਦਿਨ ਦੀ ਠਹਿਰ ਕੇ ਗੱਲ ਇੱਕ ਲੈਂਟਰ ਅਸੀਂ ਪਹਿਲਾਂ ਪਾ ਚੁੱਕੇ ਆ ਜਿੰਦੇ ਵੀਰ ਦਾ ਉਹ ਵੀ ਬਹੁਤ ਖੁਸ਼ ਹੋ ਅੱਜ ਤੇ ਅੱਗੇ ਇਸ ਤੋਂ ਬਾਅਦਾਂ ਇੱਕ ਘਰ ਹੋਰ ਤਿਆਰ ਹੋ ਰਿਹਾ ਉਹਨਾਂ ਦੇ ਵੀ ਥੋੜੇ ਦਿਨਾਂ ਚ ਹੀ ਲੈਂਟਰ ਗੁਰੂ ਮਾਰੇ ਦੀ ਕਿਰਪਾ ਨਾਲ ਪਾ ਦਾਂਗੇ ਐਸੇ ਤੇ ਵੇਖੋ ਬਹੁਤ ਲੱਗਦੇ ਨੇ ਪਰ ਹੁਣ ਉਹਨਾਂ ਨੇ ਗਰੀਬ ਪਰਿਵਾਰ ਨੇ ਉਹਨਾਂ ਆਪ ਵੀ ਹੱਥੀ ਮਿਹਨਤ ਬੜੀ ਕੀਤੀ ਦੋਹਾਂ ਜੀਆਂ ਨੇ ਹੈਗੇ ਹੈਂਡੀਕੈਪਟ ਆ ਪਰ ਖੁਦ ਬਜਰੀ ਕੁੱਟਦਾ ਖੁਦ ਆਪ ਨਾਲ ਮਿਸਤਰੀਆਂ ਨਾਲ ਲੱਗਦਾ ਜਿੰਨੇ ਜੋਗਾ ਸੋ ਇੱਥੇ ਵੀ ਇਹ ਪਰਿਵਾਰ ਦੀ ਵੀ ਗੱਲ ਕਰੀਏ ਤੇ ਇਹ ਵੀ ਲੇਬਰ ਦਾ ਕੰਮ ਖੁਦ ਨਾਲ ਆਪ ਲੱਗੇ ਹੋਏ ਆ ਚਲੋ ਅਸੀਂ ਕੁਝ ਸੀਮੈਂਟ ਰੇਤਾ ਬਜਰੀ ਜਾਂ ਇਟਾਂ ਵਗੈਰਾ ਦੇਤੀਆਂ ਬਾਕੀ ਆਪ ਮਿਹਨਤ ਪਰਿਵਾਰ ਕਰ ਰਹੇ ਨੇ ਸੋ ਮਟੀਰੀਅਲ ਦਾ ਲਗਭਗ ਕੋਈ 3 ਲੱਖ ਦੇ ਕਰੀਬ-ਕਰੀਬ ਜਿਹੜਾ ਖਰਚਾ ਹੁਣ ਤੱਕ ਆ ਚੁੱਕਾ ਵਾ ਸਤਿ ਸ਼੍ਰੀ ਅਕਾਲ ਜੀ ਸਭ ਤੋਂ ਪਹਿਲਾਂ ਮੈਂ ਉਸ ਪਰਮੇਸ਼ਰ ਦਾ ਧੰਨਵਾਦ ਕਰਦਾ ਹਾਂ ਜਿਸ ਪਰਮੇਸ਼ਰ ਨੇ ਸਾਨੂੰ ਇਹ ਦਿਨ ਅੱਜ ਬਖਸ਼ਿਆ ਹੈ ਸਭ ਤੋਂ ਪਹਿਲਾਂ ਮੈਂ ਭਾਜੀ ਨੇਜਰ ਸਿੰਘ ਜੀ ਬੋਪਾਰਾਏ ਦਾ ਬਹੁਤ ਬਹੁਤ ਧੰਨਵਾਦ ਇਹਦੇ ਪਰਿਵਾਰ ਦਾ ਇਹਦੇ ਬੱਚਿਆਂ ਦਾ ਸਾਡੇ ਜਿਹੜੇ ਕਮਰੇ ਸੀ ਮੇਰੀ ਫਰਜ਼ਾਦ ਸੀ ਇਹਨਾਂ ਨੇ ਮੇਰੇ ਕਮਰੇ ਜਿਹੜੇ ਬਣਵਾ ਕੇ ਦਿੱਤੇ ਸੀ ਕਿਉਂਕਿ ਜਦੋਂ ਸਾਡੇ ਕਮਰੇ ਚੋਂਦੇ ਹੁੰਦੇ ਸੀ ਤੇ ਸਾਡਾ ਬੜਾ ਮਾਰਾ ਹਾਲ ਸੀ ਅਸੀਂ ਦੋ ਜੀ ਹੈਂਡੀਕੈਪ ਵਾ ਤੇ ਇਹਨਾਂ ਨੇ ਮੈਨੂੰ ਫੋਨ ਕਰਦਾ ਤੇ ਇਹਨਾਂ ਨੇ ਕਿਹਾ ਇਹ ਹੀ ਤੇਰੇ ਕਮਰੇ ਬਣਾਵਾਂਗੇ ਇਹ ਜਿਹੜੇ ਕਮਰੇ ਬਰਾਏ ਨੇ ਇਹਨਾਂ ਨੇ ਕੋਈ ਗਰਾਡ ਦੇ ਵਿੱਚੋਂ ਨਹੀਂ ਬਣਾਏ ਮੇਜਰ ਸਿੰਘ ਜੀ ਬੁੱਪਾ ਰਹੇ ਪੈ ਦੀ ਲੰਗਾਂ ਡੇ ਸੀ ਬਾਰਸ਼ ਹੋ ਰਹੀ ਸੀ ਤੇ ਇਹਨਾਂ ਨੇ ਸਾਡੇ ਨਾਲ ਵੇਖਿਆ ਤੇ ਇਹਨਾਂ ਨੇ ਆਪਣੀ ਪਾਵਰਟ ਦੇ ਵਿੱਚੋਂ ਆਪਣੇ ਦਾਨ ਦੇ ਵਿੱਚੋਂ ਦਾਨ ਦੇ ਕੇ ਤੇ ਇਹਨਾਂ ਨੇ ਸਾਡੇ ਜਿਹੜੇ ਕਮਰੇ ਬਣਵਾਏ ਨੇ ਤੇ ਇਹਨਾਂ ਨੇ ਮੈਂ ਇਹ ਗੱਲ ਕਹਿ ਰਿਹਾ ਕਿ ਕਹਿੰਦੇ ਭਾਜੀ ਕਹਿੰਦਾ ਬਣਾਵਾਵਾਂਗੇ ਅਸੀਂ ਦੋ ਜੀ ਹੈਲਥ ਕੇਅਰ ਮਾ ਬੱਚੇ ਬੜੇ ਛੋਟੇ ਛੋਟੇ ਨੇ ਤੇ ਇਹਨਾਂ ਨੇ ਮੇਰੀ ਬਹੁਤ ਬਹੁਤ ਮਜਬਦ ਕੀਤੀ ਆ ਪਰਮਾਤਮਾ ਖੁਦਾ ਇਹਨਾਂ ਤੇ ਮਿਹਰ ਕਰੇ ਕਿਰਪਾ ਕਰੇ ਤੇਰਾਮਨਜੀਤ ਕੌਰ ਹੈ ਤੇ ਸਾਡੇ ਘਰ ਦੇ ਹਾਲਾਤ ਬਹੁਤ ਮਾੜੇ ਸੀ ਸਰਪੰਚ ਸਾਹਿਬ ਮੇਜਰ ਸਿੰਘ ਨੇ ਸਾਡੀ ਬਹੁਤ ਮਦਦ ਕੀਤੀ ਆ ਸਾਡੇ ਬਾਲਿਆਂ ਵਾਲੇ ਕੋਠੇ ਹੀ ਟੁੱਟੇ ਸੀ ਬਾਲੇ ਜਈ ਇਹਨਾਂ ਦਾ ਬਹੁਤ ਧੰਨਵਾਦ ਕਰਦੇ ਆ ਆਪਣੇ ਕੋਲੋਂ ਪੈਸੇ ਲਾ ਕੇ ਹਾਂ ਦੇ ਇਹਨਾਂ ਨੇ ਦਿੱਤੀ ਵਾਅਦੇ ਦਿੱਤੀ ਆ ਹਾਂਜੀ ਪਰਮਾਤਮਾ ਨੇ ਕੋਈ ਹੱਲਾਸ਼ੀਲਾ ਲਾਇਆ ਤੇ ਇਹਨਾਂ ਨੇ ਭੇਜਿਆ ਸਾਡੀ ਮਦਦ ਕੀਤੀ ਇਹਨਾਂ ਦਾ ਬਹੁਤ ਧੰਨਵਾਦ ਕਰਦੇ ਆਂ ਸਰਪੰਚ ਸਾਹਿਬ ਦਾ ਤੇ ਆਪਣੇ ਕੋਲੋਂ ਪਾਕਟ ਵਿੱਚੋਂ ਪੈਸੇ ਆਪਣੇ ਤੋਂ ਲਾਏ ਇਹਨਾਂ ਨੇ हां जी ਇਹਨਾਂ ਨੂੰ ਪ੍ਰਮਾਤਮਾ ਨੇ ਭੇਜਿਆ ਵਾ ਤੇ ਇਹਨਾਂ ਨੂੰ ਰੱਬ ਹੋਰ ਬਰਕਤ ਦੇਵੇ ਹੋਰ ਨਾਲ ਵੀ ਮਦਦ ਕਰੇ ਵਾਏ ਕੋ ਕਿ ਖਾਲਸਾ ਵਾਏ ਕੋ ਕਿ ਖਾਲਸਾ ਤੇ ਸਰਦਾਰ ਮੇਜਰ ਸਿੰਘ ਸਾਡੇ ਸਰਪੰਚ ਸਾਹਿਬ ਮਹਾਰਾਜ ਨੇ ਇਹਨਾਂ ਤੇ ਕਿਰਪਾ ਕੀਤੀ ਪ੍ਰਮਾਤਮਾ ਨੇ ਬਹੁਤ ਵਧੀਆ ਬਲ ਬਖਸ਼ਿਆ ਇਹਨਾਂ ਨੂੰ ਜੱੜ ਦੀ ਕਲਾ ਦਿੱਤਾ ਇਹਨਾਂ ਨੇ ਬਹੁਤ ਜ਼ਿਆਦਾ ਕਿਰਪਾ ਕਰਨ ਦੇ ਆ ਪਹਿਲੋਂ ਦੇ ਆ ਕੋਥੇ ਪਾ ਕੇ ਦੇਣ ਦੇ ਆ ਬਹੁਤ ਵਧੀਆ ਇਹਨਾਂ ਦਾ ਧੰਨਵਾਦ ਚਲਣ ਦੇ ਆ महाराज ने परमात्मा ने बहुत बढ़िया बंदा कर लिया को बड़ी कृपा की आ अपने पहला लागे को भी पहले लाल आगे कोठे पाँचते हैं महाराज उन्होंने चढ़ती कला च रखें सदार मिलजर साहब